ਲੱਖ ਤੋਂ ਉੱਪਰ ਵਾਲੀ ਹਰੇਕ ਕਾਰ ਦੀ ਗਾਰੰਟੀ, 6 ਮਹੀਨਿਆਂ ਦੀ ਰਿਟਰਨ ਹੈ। ਕਿਸੇ ਨੇ ਕੋਈ ਐਫੀਡੇਵਿਟ ਲੈਣਾ ਲੈ ਲਓ, ਨੋ ਪ੍ਰੋਬਲਮ।
ਠੀਕ ਹੈ।
ਦਸੰਬਰ 2010, ਪੈਟਰੋਲ ਹੈ, ਸਿਰਫ 1,35,000।
ਹਾਂ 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 ਹਾਂ। 10 ਮਾਡਲ ਅਲਟੋ 65,000 ਰੁਪਈਆਂ ਦੀ।
ਹਾਂ,
ਲੈ ਵੀ ਆ ਆ ਗਈ ਅਲਟੋ 65,000 ਰੁਪਈਆਂ ਦੀ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਆ।
ਸਸਤੀ ਲੱਭ ਰਹੇ ਨੇ, i10 ਨਾ ਲਿਆ ਕਰੋ, i20 petrol ਆਪਾਂ ਉਹੀ ਰੇਟ 'ਚ ਦੇ ਦਿਆ ਕਰਾਂਗੇ।
ਹਾਂ ਹਾਂ, ਪੈਟਰੋਲ i20
1,55,000 ਦੀ 11 ਮਾਡਲ ਬਾਈ।
1.25 ਲੱਖ ਦੀ ਵਰਨਾ ਕਾਰ, ਇਹ ਕਾਰ ਲਿਆ ਸਕਦੇ ਹੋ ਬਾਈ ਤੁਸੀਂ। ਗੱਡੀ ਦਾ ਨੰਬਰ ਲਗਭਗ 2 ਤੋਂ 3 ਲੱਖ ਰੁਪਏ ਦਾ ਨੰਬਰ ਆ ਕੱਲਾ।
ਉਹ ਕਿੰਨੇ ਦਾ? ਲੱਖ ਦਾ ਤਾਂ ਆ ਵੀ ਹੋਣਾ 11 ਨੰਬਰ।
ਲੱਖ ਦਾ ਵੀ ਹੋਊਗਾ ਵੀ ਹਨਾ। 0011 ਲੈ ਵੀ 16 ਮਾਡਲ 3.25 ਲੱਖ ਰੁਪਏ ਦੀ ਟ੍ਰੈਨੋ ਕਾਰ।
16 ਮਾਡਲ।
ਤਾਂ ਤੁਹਾਨੂੰ ਮੈਂ ਅੰਦਰੋਂ ਦਿਖਾਦਾ, ਅੰਦਰੋਂ ਕਾਰ ਬਹੁਤ ਸੋਹਣੀ।
ਹਾਂਜੀ, 85 PSI।
Okay, ਲੈ ਵੀ 1,55,000 ਰੁਪਈਆਂ ਦੇ ਵਿੱਚ 11 ਮਾਡਲ ਪੋਲੋ ਕਾਰ ਇਹ ਤੁਸੀਂ ਲਿਆ ਸਕਦੇ ਆ।
ਹਾਂਜੀ,
ਹਾਂਜੀ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਤੇ ਬਈ ਸਵਾਗਤ ਹੈ ਤੁਹਾਡਾ My ride dhuri page ਦੇ ਉੱਤੇ। ਰੇਟਾਂ ਦੇ ਤੂਫਾਨ ਦਵਾਂਗੇ ਬਈ ਹਨਾ, ਤੇ ਸੀਟ ਨੂੰ ਫੜ ਕੇ ਬਹਿ ਜਾਓ ਤੇ ਰੇਟ ਤੁਹਾਨੂੰ ਇਹੋ ਜਿਹੇ ਆਉਣ ਵਾਲੇ ਨੇ ਬਈ ਹਨਾ ਵੀ ਤੁਸੀਂ ਭੱਜੇ ਆਉਂਗੇ ਰੇਟ ਸੁਣ ਕੇ ਬਈ। ਫੌਜੀ ਕਾਰ ਬਾਜ਼ਾਰ ਤੇ ਖੜਿਆ ਆਪਾਂ ਲੌਂਗੋਵਾਲ ਜ਼ਿਲ੍ਹੇ ਸੰਗਰੂਰ ਦੇ ਵਿੱਚ। ਬਾਈ ਹੋਰੀ ਆਪਣੇ ਨਾਲ ਨੇ ਦੋਨੇ, ਗੱਲਬਾਤ ਕਰੀਏ ਫਿਰ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਿਵੇਂ ਹੋ?
ਹਾਂ
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਤੇ ਬਾਈ ਅਗਰ ਕੋਈ ਕਿਸੇ ਨੇ ਕੋਈ ਕਾਰ ਲੈਣੀ ਹੁੰਦੀ ਕਈ ਵਾਰ ਬਾਈ ਹਨਾ, ਇਹ ਹੋਣਗੇ ਇੱਥੇ ਜਾਂ ਇਹ ਹੋਣਗੇ, ਜਿੰਨਾ ਮਰਜ਼ੀ ਤੋਂ ਕਾਰ ਲੈ ਲਓ, ਗੱਲ ਇੱਕੋ ਹੀ ਆ ਬਈ ਹਨਾ। ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ।
ਤੇ ਜਿਹੜੀ ਅੱਜ ਦੀ ਕਾਰਾਂ ਰਹਿਣਗੀਆਂ, ਕਿੱਦਾਂ ਦੀ ਕਾਰਾਂ ਰਹਿਣਗੀਆਂ ਵੀਰੇ? ਕੋਈ ਗਰੰਟੀ ਵਾਰੰਟੀ?
ਆਪਾਂ 30,000 ਰੁਪਏ ਤੋਂ ਸ਼ੁਰੂ ਕਰਕੇ 27-28 ਲੱਖ ਤੱਕ ਜਾਵਾਂਗੇ।
ਹਾਂਜੀ, ਠੀਕ ਹੈ,
ਲੱਖ ਤੋਂ ਉੱਪਰ ਵਾਲੀ ਹਰੇਕ ਕਾਰ ਦੀ ਗਾਰੰਟੀ, 6 ਮਹੀਨਿਆਂ ਦੀ ਰਿਟਰਨ ਹੈ।
ਠੀਕ ਹੈ।
ਉਹ ਜੇ ਤੁਹਾਨੂੰ ਬਿੱਲ ਮਿਲ ਗਿਆ, ਉਹਦੇ 6 ਮਹੀਨਿਆਂ ਦੀ ਗਾਰੰਟੀ ਇਨਕਲੂਡਡ ਹੈ, ਲਿਖਾ ਵੀ ਸਕਦੇ ਹੋ।
ਹਾਂ ਹਾਂ,
ਕਿਸੇ ਨੇ ਕੋਈ ਐਫੀਡੇਵਿਟ ਲੈਣਾ ਲੈ ਲਓ, ਨੋ ਪ੍ਰੋਬਲਮ।
ਠੀਕ ਹੈ।
ਹਾਂਜੀ
ਹੂੰ ਹੂੰ। ਲੈ ਵੀ ਰਿਟਰਨ ਦੇ ਵਿੱਚ 6 ਮਹੀਨਿਆਂ ਦੀ ਗਾਰੰਟੀ ਵਾਰੰਟੀ ਜੋ ਵੀ ਉਹ ਲਿਖ ਕੇ ਹੈ, ਠੀਕ ਆ। ਉਹਦੇ ਕੋਈ ਸ਼ਰਤਾਂ ਹੋਣਗੀਆਂ, ਉਹ ਤੁਸੀਂ ਮੌਕੇ ਤੇ ਬਹਿ ਕੇ ਡਿਸਕਸ ਕਰ ਲਿਓ ਬਈ ਹਨਾ।
ਬਿਲਕੁਲ, ਉਹ ਮਾਮੂਲੀ ਹੈ।
ਤੇ ਮਾਮੂਲੀ ਗੱਲ ਆ ਬਈ ਹਨਾ। ਤੇ ਪਹਿਲੀ ਕਾਰ ਆਪਣੇ ਲਵੇ ਇਹਨਾਂ ਵਿੱਚ ਕਰੇਟਾ ਕਾਰ ਆ ਗਈ। ਇਹ ਕਿਹੜਾ ਮਾਡਲ ਕਾਰ ਹੈ ਬਈ?
ਇਹ 16 ਮਾਡਲ ਹੈ ਸਰ, ਨੰਬਰ ਹਰਿਆਣੇ ਦਾ, SX 1.6।
16 Diesel ਦੀ, ਠੀਕ ਹੈ ਜੀ।
ਹਾਂਜੀ, ਔਰ ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ 6 ਲੱਖ ਰੁਪਏ ਦੀ, 16 ਮਾਡਲ।
16 ਮਾਡਲ, 16 ਮਾਡਲ 6 ਲੱਖ ਰੁਪਏ ਦੀ ਕਾਰ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਿਲਵਰ ਕਲਰ ਦੇ ਵਿੱਚ ਕਾਰ ਬਹੁਤ ਸੋਹਣੀ ਕੰਡੀਸ਼ਨ ਦੀ ਖੜੀ ਆ। ਅੱਛਾ, ਕੋਈ ਕਮੀ ਪੇਸ਼ੀ ਤਾਂ ਨਹੀਂ ਕਾਰ 'ਚ ਵੀਰੇ?
ਕਮੀ ਪੇਸ਼ੀ ਇਹਦੇ ਸਿਰਫ ਬੰਪਰ ਪੇਂਟ ਨੇ, ਬਾਕੀ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਸਰ।
ਹਾਂਜੀ, ਠੀਕ ਹੈ ਜੀ।
ਔਰ ਆਪਣੀ ਜਿਹੜੀ ਗਾਰੰਟੀ ਹੈ ਰਿਟਰਨ ਮਿਲੂ।
ਹਾਂ ਹਾਂ,
ਗੱਡੀ ਚੱਲੀ ਵੀ ਬਹੁਤ ਘੱਟ ਹੋਈ ਹੈ।
ਠੀਕ ਹੈ ਜੀ।
ਹਾਂਜੀ,
ਉਹ ਅੱਛਾ, ਲੋਨ ਕਿੰਨਾ ਕੁ ਹੋਣਾ 6 ਲੱਖ ਰੁਪਏ ਦੀ ਕਾਰ ਆ ਜਿੱਦਾਂ?
ਲੋਨ ਇਹ ਤੇ ਆਪਾਂ ਕਰਾ ਦਾਂਗੇ, ਕਿਉਂ ਬਈ?
5 ਲੱਖ,
4.5 ਲੱਖ ਰੁਪਏ ਮੰਨ ਕੇ ਚੱਲੋ, ਬਾਕੀ ਮੌਕੇ।
4.5, 5।
4,50,000 ਰੁਪਏ ਦਾ ਲੋਨ ਇਹ ਤੇ ਕਰਾ ਦਾਂਗੇ ਆਪਾਂ।
ਹਾਂਜੀ,
ਠੀਕ ਆ ਬਾਈ। ਲਓ ਜੀ ਬਾਈ, ਆ ਆ ਗਈ। ਉਸ ਤੋਂ ਬਾਅਦ ਆਪਣੇ ਲਵੇ ਸਵਿਫਟ ਕਾਰ ਆ ਗਈ। ਜਿਹੜੇ ਮਿੱਤਰ ਮੰਗਦੇ ਨੇ ਕਿ ਘੱਟ ਬਜਟ ਦੇ ਵਿੱਚ ਸਵਿਫਟ ਗੱਡੀ ਲੈਣੀ ਆ।
ਮੈਨੂੰ ਕਈ ਲੋਕ ਕਹਿੰਦੇ ਆ ਬਈ 1.5 ਲੱਖ ਵਾਲੀ ਅਲਟੋ ਨਹੀਂ ਖੜੀ, ਕਿੰਨਾ ਮਾਡਲ ਪੁੱਛੀਦਾ?
ਹਾਂ ਹਾਂ,
10 11 ਮਾਡਲ।
ਹਾਂਜੀ,
ਆਹ ਆਪਾਂ ਡੇਢ ਤੋਂ ਥੱਲੇ 10 ਮਾਡਲ ਤੁਹਾਨੂੰ ਗੱਡੀ ਦੇ ਦਾਂਗੇ।
ਠੀਕ ਹੈ।
ਦਸੰਬਰ 2010, ਪੈਟਰੋਲ ਹੈ, ਸਿਰਫ 1,35,000 ਰੁਪਏ।
ਹਾਂ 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 ਹਾਂ, 1.35 ਦੀ।
ZXI।
ZXI।
ਹਾਂਜੀ।
ਟੌਪ ਵਾਲਾ ਮਾਡਲ ZXI Swift petrol ਦੀ ਇਹ ਕਾਰ ਲਿਜਾ ਸਕਦੇ ਹੋ ਤੁਸੀਂ ਬਾਈ ਹਨਾ। ਅੰਦਰੋਂ ਸੀਟ ਕਵਰ ਵਗੈਰਾ ਸਾਰਾ ਕੁਝ ਵਧੀਆ ਪਿਆ।
ਅੰਦਰੋਂ ਘੈਂਟ ਪੂਰੀ, ਏਅਰ ਬੈਗ ਵੀ ਹੈਗੇ ਆ, ਸਟੀਅਰਿੰਗ ਤੇ ਕੰਟਰੋਲ ਹੈ, AC automatic ਵਾਲਾ ਹੈ, ਮਤਲਬ ਕੁੱਲ ਚੀਜ਼ ਹੈ।
ਠੀਕ ਹੈ। ਹਾਂ ਹਾਂ ਲੈ ਬਾਈ ਹਨਾ। ਤੇ ਬਾਈ ਗੱਲ ਕਰਾਂ ਵੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਵਧੀਆ ਪਈ ਆ ਬਾਈ ਹਨਾ। ਤੇ ਆਜੋ, ਜੇ ਕਿਸੇ ਨੇ ਉੱਚੇ ਮਾਡਲ ਦੀ ਲੈਣੀ ਹੈ ਤਾਂ ਆਪਣੇ ਕੋਲ ਉਹ ਵੀ ਕਾਰ ਖੜੀ ਹੈ।
ਹਾਂਜੀ
ਅੱਛਾ, ਜਿਹੜੇ ਇਹ ਆਪਣੇ ਬਾਹਰਲੇ ਨੰਬਰ ਨੇ ਬਾਈ, ਇਹਨਾਂ ਦੀ NOC ਵਗੈਰਾ ਮਿਲ ਜਾਣੀ ਹੈ?
ਬਿਲਕੁਲ ਜੀ, ਆਪਣੇ ਕੋਲੇ ਜਿਹੜੀਆਂ ਜਿਹੜੀਆਂ ਕਾਰਾਂ ਹੈਗੀਆਂ, ਇੱਕ ਕਾਰ ਨੂੰ ਛੱਡ ਕੇ ਸਾਰੀਆਂ ਦੀ NOC ਮਿਲੂ। ਉਹ ਜਿਹੜੀ ਦੀ ਨਹੀਂ ਮਿਲਦੀ ਉਹਦਾ ਰੇਟ ਵੀ ਬਹੁਤ ਘੱਟ ਹੈਗਾ। ਠੀਕ ਹੈ ਜੀ। ਡਿਜ਼ਾਇਰ ਜਦੋਂ ਮਤਲਬ ਉਹਦੀ ਚਲੋ ਬਾਅਦ ਚ ਗੱਲ ਕਰਾਂਗੇ। ਇਹ 16 ਮਾਡਲ BDI ABS, ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 3.5 ਦੀ NOC ਨਾਲ, 380 ਦੀ ਤੁਹਾਡੇ ਨਾਮ ਕਰਾ ਕੇ।
ਹੂੰ ਹੂੰ ਠੀਕ ਹੈ।
ਕਈ ਵੀਰੇ ਵੀ ਕਹਿੰਦੇ ਨੇ ਵੀ ਯਾਰ ਮੈਂ ਲਫੜੇ 'ਚ ਨਹੀਂ ਪੈਣਾ, ਆਪਾਂ ਨਾਮ ਕਰਾ ਕੇ ਵੀ ਦੇ ਦਾਂਗੇ।
ਲਓ ਜੀ,
ਲੋਨ ਇਹ ਤੇ 3 ਦਾ ਵੱਧ ਕਰਾ ਦਈਏ, ਫੁੱਲ ਲੋਨ ਕਰਾ ਦਾਂਗੇ, ਫੁੱਲ ਲੋਨ।
3 ਲੱਖ ਰੁਪਏ ਦਾ ਰਾਤ ਨੂੰ ਸਾਰਾ ਲਈ, ਸਾਰੇ ਦਾ ਸਾਰਾ ਵੀ ਲੋਨ ਇਹਦੇ ਤੇ ਹੋ ਜਾਊਗਾ ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਬਾਈ ਹਨਾ।
ਹਾਂ ਹਾਂਜੀ।
ਤੇ ਅਗਲੀ ਕਾਰ ਆ ਗਈ ਬਾਈ ਆਪਣੇ ਲਈ ਟਾਟਾ ਦੀ ਮਾਂਜਾ। ਠੀਕ ਹੈ।
ਮਾਂਝਾ, ਕਈ ਵੀਰ ਕਹਿੰਦੇ ਨੇ ਅਸੀਂ ਲੰਮੀ ਕਾਰ ਲੈਣੀ ਹੈ ਜਿਹੜੀ ਖਰਾਬ ਨਾ ਹੋਵੇ।
ਹਾਂ ਹਾਂ
ਇਹਦੇ ਚ ਸਵਿਫਟ ਵਾਲਾ ਇੰਜਣ ਹੈ, ਕੁਆਟਰਾ ਜੈਟ 2012 ਮਾਡਲ, ਪੰਜਾਬ ਨੰਬਰ, ਕੋਈ ਲਫੜਾ ਨਹੀਂ, ਨਜ਼ਾਰੇ ਲਓ।
ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ।
20 22 ਦੀ ਐਵਰੇਜ ਹੈ ਤੇ ਗੱਡੀ ਦੇ ਦਾਂਗੇ ਆਪਾਂ ਸਿਰਫ 1,25,000 ਰੁਪਏ ਦੀ, ਲੋਕਲ ਨੰਬਰ ਦੀ,
ਲੋਕਲ ਨੰਬਰ, 1.25 ਲੱਖ ਰੁਪਈਆਂ ਦੇ ਵਿੱਚ ਆ ਆ ਗਈ ਮਾਂਜਾ।
ਬਿਲਕੁਲ ਕੋਕਾ ਪੀਸ ਗੱਡੀ।
ਠੀਕ ਹੈ ਜੀ ਬਾਈ, ਆਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਹਨਾ।
ਹਾਂਜੀ ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ XUV 500।
XUV 500 ਖੜੀ ਆ, ਮੋਹਾਲੀ ਨੰਬਰ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਹਾਂਜੀ, ਟਾਇਰ ਲਗਭਗ ਨਵੇਂ ਆ, ਲਾਏ ਲੱਗਿਆ, W8 ਵਾਲਾ ਵੇਰੀਐਂਟ ਹੈ।
ਹਾਂ ਹਾਂ ਹਾਂ
ਇਹ ਗੱਡੀ ਤੁਹਾਨੂੰ ਮਿਲ ਜੂਗੀ ਸਰ 2,95,000 ਰੁਪਏ ਦੀ, 2012 ਜੀ।
ਮਾਡਲ 12।
ਹਾਂਜੀ
ਲੈ ਵੀ ਲੋਕਲ ਨੰਬਰ ਦੀ ਕਾਰ 2,95,000 ਰੁਪਈਆਂ ਦੀ, ਮੋਹਾਲੀ ਨੰਬਰ ਦੀ ਕਾਰ, ਟਾਇਰ ਟੂਰ ਨਵੇਂ ਪਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਾਰ ਦੀ ਕੰਡੀਸ਼ਨ ਚੰਗੀ ਪਈ ਆ ਬਈ ਹਨਾ।
ਹਾਂਜੀ, ਪੂਰੀ ਓਕੇ ਵੀਰੇ।
ਹੂੰ ਹੂੰ ਤੇ ਬਈ ਅਗਲੀ ਕਾਰ ਆ ਗਈ ਅਲਟੋ। ਤੇ ਉਸ ਤੋਂ ਪਹਿਲਾਂ ਗੱਲ ਕਰਾਂ ਬਈ ਹਨਾ, ਬਾਈ ਜਿਹੜਾ ਆਪਣਾ ਕੈਮਰਾਮੈਨ ਆ ਬਈ ਹਨਾ, ਤੇ ਬਾਈ ਦਾ ਨਾਮ ਲਾਡੀ,
ਲਾਡੀ ਪਿੰਡ ਲੋਹਾ ਖੇੜੇ ਦਾ, ਇਹ ਕਹਿੰਦਾ ਮੇਰਾ ਨਾਮ ਜ਼ਰੂਰ ਲੈਣਾ।
ਲਾਡੀ ਪਿੰਡ ਲੋਹੇ ਗੇੜਾ ਦਾ ਬਾਈ ਹਨਾ। ਠੀਕ ਹੈ ਬਾਈ। ਤੇ ਆਪਣੇ ਨਾਲ ਬਾਈ ਅੱਜ ਨਾ ਕੈਮਰੇ ਦੀ ਆਪਾਂ ਕਹਿੰਦੇ ਸੇਵਾ ਨਿਭਾ ਰਿਹਾ, ਅੱਜ ਆਪਣਾ ਛੋਟਾ ਬਾਈ ਗੁਰਪ੍ਰੀਤ ਨਾਲ ਆਇਆ ਨਹੀਂ। ਤੇ ਬਾਈ ਦਾ ਤੁਸੀਂ ਹੁਣ ਤੁਸੀਂ ਐਂ ਦੇਖੋ ਵੀ ਹਨਾ, ਬਾਈ ਕੈਮਰਾ ਸਹੀ ਘੁਮਾਉਂਦਾ ਬਾਈ ਹਨਾ, ਤੇ ਬਾਕੀ ਆਈਫੋਨ ਦਾ ਕਾਰੀਗਰ।
ਹਾਂ, ਉਹ ਐਪਰੀਸ਼ੀਏਟ ਕਰ ਦਿਓ ਨਾ, ਜਾਂ ਇਹਨੂੰ ਦੱਸਿਓ ਵੀ ਤੇਰੇ 'ਚ ਕੀ ਗਲਤੀ ਹੈ।
ਹਾਂ, ਇਹ ਵੀਰੇ ਕਿਹੜਾ ਮਾਡਲ ਹੈ?
ਇਹ ਬਿਨਾਂ ਪਾਸਿੰਗ ਵਾਲੀ ਸਰ ਖੜੀ ਆ ਆਪਣੇ ਕੋਲ, ਜੇ ਕਿਸੇ ਵੀਰ ਨੇ ਸਿੱਖਣ ਨੂੰ ਲੈਣੀ ਹੈ, 10 ਮਾਡਲ, ਸਿਰਫ ਇਹ ਆਪਾਂ ਤੁਹਾਨੂੰ 65,000 ਰੁਪਏ ਦੀ ਦੇ ਦਾਂਗੇ।
ਹਾਂ ਹਾਂ ਹਾਂਜੀ ਹਾਂਜੀ।
ਲਾਏ ਲੱਗਿਆ ਵਧੀਆ।
10 ਮਾਡਲ ਅਲਟੋ 65,000 ਰੁਪਈਆਂ ਦੀ।
ਹਾਂ
ਲੈ ਵੀ ਆ ਆ ਗਈ ਅਲਟੋ 65,000 ਰੁਪਈਆਂ ਦੀ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਆ। ਤੇ ਇਹ ਕਾਰ ਤੁਸੀਂ ਲੈ ਸਕਦੇ ਹੋ, ਅਲਾਏ ਟਾਇਰ ਟੂਰ ਸਾਰਾ ਕੁਝ ਸੋਹਣਾ ਪਿਆ ਬਈ ਹਨਾ, ਤੇ ਇਹ ਤੁਸੀਂ ਲੈ ਸਕਦੇ ਹੋ ਬਈ।
ਹਾਂਜੀ, ਓਕੇ ਪਈ ਹੈ ਜਮਾ। ਹਾਂਜੀ, i20 ਆਪਣੇ ਕੋਲੇ ਹੈ ਜੀ 12 ਮਾਡਲ, ਹਰਿਆਣਾ ਨੰਬਰ।
ਆ ਗਈ ਉਸ ਤੋਂ ਬਾਅਦ i20, ਇਹ ਕਿਹੜਾ ਮਾਡਲ ਹੈ ਵੀਰੇ? ਹਾਂਜੀ ਠੀਕ ਹੈ ਜੀ।
ਇਹ ਵੀ ਬਹੁਤ ਸੋਹਣੀ ਕਾਰ ਹੈ।
ਹੂੰ ਹੂੰ ਹੂੰ
ਤੇ ਡੀਜ਼ਲ ਹੈ, 20 ਦੀ ਐਵਰੇਜ ਦੇ ਦੂ।
ਠੀਕ ਹੈ ਜੀ।
ਸਪੋਰਟਸ ਵੇਰੀਐਂਟ ਹੈ।
ਓਕੇ।
ਇਹ ਗੱਡੀ ਪੈ ਜੂਗੀ 1,95,000 ਦੀ ਜੀ।
ਮਾਡਲ 2012, 12 ਮਾਡਲ i20 1,95,000 ਰੁਪਈਆਂ ਦੀ।
12 12 12। ਬਿਲਕੁਲ ਸਰ।
ਠੀਕ ਹੈ ਜੀ ਬਾਈ। ਤੇ ਆ ਆ ਗਈ ਉਸ ਤੋਂ ਬਾਅਦ ਸਵਿਫਟ ਆਪਣੀ 16।
ਹਾਂਜੀ, ਇਹ ਵੀ 16 ਮਾਡਲ ਹੈ। ਮੇਰੇ ਕੋਲ 16 16 ਦੋ ਖੜੀਆਂ।
ਠੀਕ ਹੈ ਜੀ।
ਕਈ ਵੀਰ ਕਹਿੰਦੇ ਨੇ ਯਾਰ ਜੇ ਪਸੰਦ ਨਾ ਆਈ, 16 ਖੜੀਆਂ ਨੇ ਭਾਈ ਦੋ, ਇੱਕ 12।
ਹਾਂਜੀ
ਇਹ 16 ਮਾਡਲ ਹੈ, VDI ਹੈ ਜੀ।
ਹਾਂਜੀ।
ਇਹ ਗੱਡੀ ਹਰਿਆਣਾ ਨੰਬਰ ਹੈ, NOC ਨਾਲ ਆਪਾਂ ਇਹ ਦੇ ਦਾਂਗੇ ਤੁਹਾਨੂੰ 3.5 ਦੀ।
16 ਮਾਡਲ ਆ।
ਇਹ ਤੇ ਵੀ ਫੁੱਲ ਲੋਨ ਹੋ ਸਕਦਾ।
16 ਮਾਡਲ ਸਵਿਫਟ 3.5 ਲੱਖ ਰੁਪਈਆਂ ਦੇ ਵਿੱਚ।
ਬਿਲਕੁਲ ਜੀ, ਲਾਏ ਵਗੈਰਾ ਲੱਗੇ ਆ, ਪੂਰੀ ਘੈਂਟ ਗੱਡੀ ਹੈ।
ਅਲਾਏ ਟਾਇਰ ਸੋਹਣੇ ਪਏ ਨੇ ਬਾਈ, ਹਨਾ? ਠੀਕ ਹੈ ਜੀ ਬਾਈ।
ਹਾਂਜੀ,
ਤੇ ਆਹ i20 ਆ ਗਈ, ਕਿਹੜਾ ਮਾਡਲ ਹੈ ਇਹ ਆਪਣੇ ਲਈ?
ਇਹ ਜਿਹੜੇ ਸਸਤੀ ਲੱਭ ਰਹੇ ਨੇ, i10 ਨਾ ਲਿਆ ਕਰੋ, i20 petrol ਆਪਾਂ ਉਹੀ ਰੇਟ 'ਚ ਦੇ ਦਿਆ ਕਰਾਂਗੇ।
ਹਾਂ ਹਾਂ, ਪੈਟਰੋਲ i20,
1,55,000 ਦੀ 11 ਮਾਡਲ ਬਾਈ।
i20।
ਬਿਲਕੁਲ ਜੀ।
ਲੈ ਬਈ 1,55,000 ਦੀ i20 ਪੈਟਰੋਲ ਦੇ ਵਿੱਚ ਇਹ ਕਾਰ ਲਿਜਾ ਸਕਦੇ ਹੋ।
ਹਾਂਜੀ, ਪੈਟਰੋਲ ਜੀ, CNG on ਪੇਪਰ ਹੈ, CNG ਲੱਗੀ ਹੈ, 25 ਦੀ ਐਵਰੇਜ CNG ਤੇ ਆਰਾਮ ਨਾਲ ਕੱਢਦੀ ਹੈ, ਕੋਈ ਦਿੱਕਤ।
ਟਾਇਰ ਟੂਰ ਸੋਹਣੇ ਪਏ ਨੇ। ਠੀਕ ਹੈ। ਹਾਂ ਹਾਂ, ਵਰਕਿੰਗ ਚ ਐਸੀ ਹੈ ਜੀ।
ਵਰਕਿੰਗ ਹੈ, ਵਰਕਿੰਗ ਹੈ ਸਰ।
ਠੀਕ ਹੈ ਜੀ ਬਾਈ।
ਹਾਂਜੀ,
ਲਓ ਜੀ ਬਾਈ, ਲਾਡੀ ਵੀਰੇ ਆ ਜਾ ਫਿਰ। ਅਗਲੀ ਆ ਗਈ ਆਪਣੇ ਲਈ ਵਰਨਾ ਕਾਰ, ਇਹ ਦਿਖਾ ਦਈਏ। ਇਹ ਕਿਹੜਾ ਮਾਡਲ ਹੈ?
ਇਹ ਪੈਟਰੋਲ ਵਰਨਾ ਹੈ ਜੀ।
ਹਾਂਜੀ।
ਜੇ ਕਿਸੇ ਨੇ ਚੀਕਾਂ ਕਢਾਉਣੀਆਂ ਰੋਡ ਤੇ ਤਾਂ ਵਧੀਆ।
ਹੂੰ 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 ਹੂੰ
1,25,000 ਦੀ 9 ਮਾਡਲ ਹੈ, NOC ਆਈ ਪਈ ਹੈ ਜੀ।
1.25 ਲੱਖ ਰੁਪਏ ਦੀ, 1.25 ਲੱਖ ਦੀ ਵਰਨਾ ਕਾਰ, ਇਹ ਕਾਰ ਲਿਆ ਸਕਦੇ ਹੋ ਬਾਈ ਤੁਸੀਂ।
ਹਾਂ,
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ।
ਡਿਜ਼ਾਇਰ ਹੈਗੀ ਆ ਬਾਈ ਜੀ, ਫਸਟ ਓਨਰ, 14 ਮਾਡਲ, ਡੀਜ਼ਲ, ਇਹਦੇ ਵੀ ਲਾਏ ਲੱਗੇ ਆ, ਸੋਹਣੀ ਕਾਰ ਹੈ।
ਹਾਂਜੀ, 14 ਮਾਡਲ ਆ। ਹਾਂਜੀ। ਹੂੰ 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 ਹਾਂਜੀ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 295 ਦੀ ਜੀ, ਲੋਨ 2.5 ਲੱਖ ਦਾ ਹੋ ਜੂ।
ਦੋ ਮਾਡਲ
14 ਜੀ, 14।
2014 ਮਾਡਲ 2,95,000 ਦੀ ਡਿਜ਼ਾਇਰ, ਅੰਦਰੋਂ ਟੱਚ ਪਲੇਅਰ ਵਗੈਰਾ ਲੱਗਾ ਹੈ, ਸੀਟ ਕਵਰ ਸਹੀ ਪਏ ਨੇ। ਤੇ ਆ ਬਾਈ ਚੈੱਕ ਕਰਾ ਦਿਓ ਕਾਰ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕੰਡੀਸ਼ਨ ਚੰਗੀ ਪਈ ਆ, ਇਹ ਕਾਰ ਤੁਸੀਂ ਲਿਆ ਸਕਦੇ ਹੋ। ਅਗਲੀ ਆ ਗਈ ਆਪਣੇ ਲਵੇ ਡਿਜ਼ਾਇਰ ਕਾਰ ਆ ਗਈ। ਇਹ ਕਿਹੜਾ ਮਾਡਲ ਕਾਰ ਹੈ ਵੀਰੇ ਆਪਣੀ?
ਇਹ ਗੱਡੀ ਹੈਗੀ ਜੀ 11 ਮਾਡਲ।
11 ਮਾਡਲ।
ਹਾਂਜੀ, ਮਾੜੀ ਮੋਟੀ ਇਹਦੀ ਟੱਚਿੰਗ ਹੈਗੀ ਹੈ, ਪਰ ਇੰਨੀ ਨਹੀਂ ਆ, ਮਗਰਾਟਾ ਮਰੂਟਾਂ ਤੋਂ ਹੀ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਬੰਪਰ ਪੇਂਟ ਨੇ, ਪੰਜਾਬ ਨੰਬਰ ਹੈ।
ਹਾਂ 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 ਹਾਂ,
ਇਹ ਗੱਡੀ 11 ਮਾਡਲ ਸਿਰਫ 190 ਦੀ ਆਪਾਂ ਤੁਹਾਨੂੰ ਦੇ ਦਾਂਗੇ, ਪੰਜਾਬ ਨੰਬਰ, ਸੰਗਰੂਰ ਨੰਬਰ,
11 ਮਾਡਲ। ਲੈ ਵੀ 11 ਮਾਡਲ ਡਿਜ਼ਾਇਰ ਸਿਰਫ 1,90,000 ਰੁਪਈਆਂ ਦੀ ਆਹ ਕਾਰ ਤੁਸੀਂ ਲਿਆ ਸਕਦੇ ਹੋ ਡੀਜ਼ਲ ਦੀ, 190 ਚ ਡਿਜ਼ਾਇਰ।
ਡੀਜ਼ਲ ਵਾਲੀ। ਹਾਂਜੀ,
ਆਹ ਹੋਂਡਾ ਅਮੇਜ਼, ਇਹ ਹਲੇ ਤਿਆਰ ਹੋਣੀ ਮੇਰੇ ਹਿਸਾਬ ਨਾਲ।
ਇਹ ਮਾੜੀ ਮੋਟੀ ਰਹਿੰਦੀ ਹੈ ਤਿਆਰ ਹੋਣੀ।
ਹੂੰ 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 ਇਹ
ਇਹ ਕਾਰ ਦੀ ਸਾਡੀ ਹੋ ਗਈ ਸਾਈ, ਬਟ ਇਹਦੇ ਨਾਲ ਦੀ ਆਪਣੇ ਕੋਲ 13 ਮਾਡਲ ਖੜੀ ਹੈ, ਇੱਕ 16 ਹੋਰ ਆ ਰਹੀ ਹੈ।
ਹਾਂ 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 ਹਾਂ,
ਇਹ CNG 16 model ਗੱਡੀ ਆਪਾਂ 3 ਲੱਖ ਰੁਪਏ ਦੀ ਦਿੱਤੀ ਹੈ।
16 ਮਾਡਲ, 16 ਮਾਡਲ 3 ਲੱਖ ਰੁਪਈਆਂ ਦੇ ਵਿੱਚ।
ਹਾਂਜੀ, CNG ਹੈ।
ਆ ਫੋਰਚੂਨਰ ਖੜੀਆਂ ਦੋ ਆਪਣੇ ਲਈ ਬਾਈ, ਇਹ ਕਿਹੜਾ ਮਾਡਲ ਕਾਰ ਹੈ? ਆ ਕਾਲੀ ਦੱਸ ਦਿਓ ਪਹਿਲਾਂ।
ਇਹ ਵਾਲੀ ਕਾਲੀ ਦੱਸ ਪਹਿਲਾਂ ਕਹਿੰਦਾ।
ਹਾਂ ਹਾਂ,
ਕਾਲੀ ਹੈਗੀ ਆ 13 ਮਾਡਲ, ਚਿੱਟੀ ਹੈਗੀ ਆ 14 ਮਾਡਲ।
13। ਠੀਕ ਹੈ ਜੀ।
ਠੀਕ ਹੈ ਜੀ। ਇਹ 4x2 ਹੈ, ਇਹ 4x4 ਹੈ, ਆਹ 6 ਸੀਟਰ ਹੈ, ਆਹ 4 ਸੀਟਰ ਹੈ।
ਹਾਂ, ਠੀਕ ਹੈ। ਹਾਂ, ਅੱਛਾ, ਇਹ 4 ਸੀਟਰ ਹੈ।
7 ਸੀਟਰ ਦੋਏ ਨਹੀਂ ਹੈਗੀਆਂ।
ਠੀਕ ਹੈ।
ਹਾਂਜੀ।
ਤੇ ਇਹ 6 ਸੀਟਰ ਕਿਹੜੇ ਹਿਸਾਬ ਨਾਲ ਹੋਈ?
ਇਹਦੇ ਕੈਪਟਨ ਸੀਟਾਂ ਲੱਗੀਆਂ ਹੋਈਆਂ ਨੇ ਸੈਂਟਰ ਰੋ ਦੇ ਵਿੱਚ।
ਅੱਛਾ, ਕੈਪਟਨ ਸੀਟਾਂ ਲੱਗ ਗਈਆਂ। ਠੀਕ ਹੈ ਜੀ।
ਉਹਦੇ ਲੈਕਸਸ ਵਾਲੀਆਂ ਸੀਟਾਂ ਲੱਗੀਆਂ, ਕਿਟ ਜਿਹਨੂੰ ਕਹਿੰਦੇ ਨੇ, ਕੋਰੀਅਨ ਕਿਟ ਕਹਿੰਦੇ ਆ। ਹੈ ਚਾਰ ਸੀਟਾਂ ਅੰਦਰੋਂ
ਠੀਕ ਹੈ ਜੀ। ਹਾਂ ਹਾਂ, ਲਓ ਜੀ, ਦਿਖਾਈ ਦੇ।
ਆ ਦਿਖਾ ਦਿਓ, ਰਿਕਲਾਈਨਿੰਗ ਸੀਟਾਂ ਲੱਗੀਆਂ ਹੋਈਆਂ, 4 ਸੀਟਰ ਬਣਾਈ ਹੋਈ ਹੈ।
ਹਾਂ ਹਾਂ, ਠੀਕ ਹੈ। ਹਾਂ ਹਾਂ, ਲਓ ਬਾਈ, ਇਹ ਹੈਗੀ ਆ ਮੋਡੀਫਾਈ ਕਰੀ ਹੋਈ ਆ ਥੋੜੀ, ਹਲੇ ਇਹਦਾ ਕੰਮ ਚੱਲਦਾ ਪਿਆ।
ਹਾਂ, ਇਹ 4x4 ਹੈ। ਇਹਦਾ ਇੱਕ ਨੰਬਰ ਦੇਖ ਲਓ, ਮਲੇਰਕੋਟਲੇ ਵਾਲਿਆਂ ਨੂੰ ਖਾਸ ਕਰਕੇ ਕਰ ਦਿਓ ਸ਼ੇਅਰ।
ਹਾਂ ਹਾਂ ਹਾਂ,
ਠੀਕ ਹੈ ਜੀ, 0786
ਇਹ ਯੂਪੀ ਵਾਲੇ ਭਾਈ ਨਾ ਇਹ ਨੰਬਰ ਖਰੀਦ ਵੀ ਸਕਦੇ ਆ ਬਾਈ।
ਖਰੀਦ ਵੀ ਸਕਦੇ ਆ। ਬਾਕੀ 786 ਵਾਲਾ ਤਾਂ 100 ਰੁਪਏ ਦਾ ਨੋਟ ਮਾਨ ਨਹੀਂ ਹੁੰਦਾ, ਇਹਦਾ ਫੋਰਚੂਨਰ ਹੈ।
ਹਾਂ, ਇਹਦਾ ਫੇਰ ਵੀ ਗੱਡੀ ਦਾ ਨੰਬਰ ਆ। ਗੱਡੀ ਦਾ ਨੰਬਰ ਲਗਭਗ 2 ਤੋਂ 3 ਲੱਖ ਰੁਪਏ ਦਾ ਨੰਬਰ ਆ ਇਕੱਲਾ।
ਉਹ ਕਿੰਨੇ ਦਾ? ਲੱਖ ਦਾ ਤਾਂ ਆ ਵੀ ਹੋਣਾ, 11 ਨੰਬਰ ਹੈ।
ਲੱਖ ਦਾ ਵੀ ਹੋਊਗਾ ਵੀ ਹਨਾ। 0011। ਅੱਛਾ, ਇਹ ਕਿੰਨੇ ਦੀ ਹੈ?
ਇਹ ਗੱਡੀ ਬਣ ਜੂਗੀ ਆਪਾਂ ਨੂੰ 9 ਦੀ, ਉਹ 10 ਦੀ।
13 ਮਾਡਲ ਆ।
ਇਹ 13 ਮਾਡਲ 9 ਦੀ, 14 ਮਾਡਲ 10 ਦੀ।
ਠੀਕ ਹੈ। ਲੈ ਵੀ 13 ਮਾਡਲ 9 ਲੱਖ ਰੁਪਈਆਂ ਦੀ ਤੇ 14 ਮਾਡਲ 10 ਲੱਖ ਰੁਪਈਆਂ ਦੀ।
ਜੇ ਕਿਸੇ ਨੂੰ 7 ਸੀਟਰ ਚ ਚਾਹੀਦੀ ਆ, ਉਹ ਵੀ ਕਰ ਦਾਂਗੇ, ਸਾਨੂੰ ਫਾਇਦਾ ਹੀ ਆ ਉਹਦਾ।
ਆ ਜਾਓ, ਉਹ ਵੀ ਨਵੇਂ ਸ਼ੇਪ ਵਾਲੇ ਵੀ ਦੇਣਾ ਤੁਹਾਨੂੰ, ਆਓ ਤਾਂ ਸਹੀ ਤੁਸੀਂ। ਤੇ ਆ ਆ ਗਈ ਇਹ ਪਰਸਨਲ ਆ ਤੁਹਾਡੀ।
ਇਹ ਜਮਾਂ ਪੁਰਾਣੀ ਸ਼ੇਪ ਦੀ ਫੋਰਚੂਨਰ ਹੈ।
ਠੀਕ ਹੈ ਜੀ।
ਇਹ ਸਮਾਨ ਸਮੂਨ ਢੋਣ ਨੂੰ ਵਧੀਆ ਬਾਈ, 2 ਲੱਖ ਰੁਪਏ ਦੀ ਹੈ, ਪੰਜਾਬ ਨੰਬਰ।
ਹੂੰ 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 ਠੀਕ ਹੈ।
ਇਹਦੀ ਐਵਰੇਜ ਬਹੁਤ ਹੈ ਬਾਈ, ਐਵਰੇਜ 16 ਕੁ ਦੀ ਆਰਾਮ ਨਾਲ ਕੱਢੀ ਜਾਂਦੀ।
ਓਕੇ। ਹੂੰ ਹੂੰ ਆ ਟ੍ਰੈਨੋ ਆ ਗਈ, ਕਿਹੜਾ ਮਾਡਲ?
ਟਰੈਨੋ ਆ ਗਈ ਬਾਈ 16 ਮਾਡਲ।
ਹਾਂਜੀ,
ਇਹ ਗੱਡੀ 3.25 ਲੱਖ ਰੁਪਏ ਦੀ ਆਉਣਗੀ, 16 ਮਾਡਲ।
16 ਮਾਡਲ। ਲੈ ਵੀ 16 ਮਾਡਲ 3.25 ਲੱਖ ਰੁਪਏ ਦੀ ਟ੍ਰੈਨੋ ਕਾਰ। ਤਾਂ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ, ਅੰਦਰੋਂ ਕਾਰ ਬਹੁਤ ਸੋਹਣੀ।
ਹਾਂਜੀ, 85 PSI।
Okay, ਲਓ ਜੀ, 85 PSI ਬਈ ਹਨਾ। ਵਧੀਆ ਕਾਰ ਹੈ ਤਾਂ, ਇਹਦਾ ਇੰਜਨ ਵੀ ਵਧੀਆ, ਐਵਰੇਜ ਬਹੁਤ ਦਿੰਦੀ ਹੈ, ਮਤਲਬ ਉਹ ਆਲ ਗੁੱਡ ਕਾਰ ਆ ਇਹ।
ਹਾਂ, ਬਾਈਕ ਦੀ 20 22 ਦੀ ਐਵਰੇਜ ਆਰਾਮ ਨਾਲ ਕੱਢ ਦਿੰਦੀ।
ਹੂੰ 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 ਠੀਕ ਹੈ। ਤੇ ਆ ਆ ਗਈ ਆਪਣੇ ਲਵੇ ਪੋਲੋ।
ਪੋਲੋ,
ਇਹ ਮਾਡਲ ਕਿਹੜਾ?
ਇਹ 11 ਮਾਡਲ ਹੈ ਸਰ, ਤੇ ਅਲਾਏ ਵੀਲ ਬਹੁਤ ਸੋਹਣੇ ਲੱਗੇ ਆ, ਅੰਦਰੋਂ ਸਕਰੀਨ ਲੱਗੀ ਆ, ਡੀਜ਼ਲ ਵਾਲੀ ਆ।
11। ਹਾਂ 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 ਹਾਂ, ਠੀਕ ਹੈ।
ਇਹ ਆਪਾਂ 1.55 ਦੀ ਦੇ ਦਾਂਗੇ, 11 ਮਾਡਲ।
11 ਮਾਡਲ।
ਹਾਂਜੀ
ਲੈ ਵੀ 1,55,000 ਰੁਪਈਆਂ ਦੇ ਵਿੱਚ 11 ਮਾਡਲ ਪੋਲੋ ਕਾਰ ਇਹ ਤੁਸੀਂ ਲਿਜਾ ਸਕਦੇ ਆ।
ਹਾਂਜੀ।
ਲੈ ਵੀ 1,55,000 ਰੁਪਈਆਂ ਦੇ ਵਿੱਚ 11 ਮਾਡਲ ਪੋਲੋ ਕਾਰ ਇਹ ਤੁਸੀਂ ਲਿਜਾ ਸਕਦੇ ਆ। 12 ਮਾਡਲ।
ਸਾਡੇ ਕੋਲੇ ਪੂਰੀਆਂ ਜਿਹੀਆਂ ਕਈ ਨੇ।
ਮੈਨੂੰ ਲੱਗਿਆ ਦਿਖਾ ਗਏ ਆਪਾਂ।
ਇਹ 260 ਦੀ ਹੈ ਸਰ, 12 ਮਾਡਲ VDI।
12 model BJ. Local ਨੰਬਰ ਕਿੱਥੇ ਦਾ?
ਹਾਂ, ਲਾਏ ਇਹਦੇ ਵੀ ਲੱਗੇ ਆ। ਨਹੀਂ, ਨੰਬਰ ਹਰਿਆਣੇ ਦਾ ਸਰ, NOC ਮਿਲੂਗਾ 260।
ਠੀਕ ਹੈ, 2,60,000 ਦੀ। ਲੈ ਵੀ ਆਹ ਕਾਰ ਲਿਜਾ ਸਕਦੇ ਹੋ, 12 ਮਾਡਲ 2,60,000 ਦੀ। ਆ ਆ ਗਈ, ਆ ਬਾਈ ਦੀ ਪਰਸਨਲ ਕਾਰ ਆ।
ਠੀਕ ਹੈ ਸਰ।
ਬਾਈ ਕਹਿੰਦਾ ਵੀਡੀਓ ਤੇ ਪਾ ਦੋ, ਕਹਿੰਦਾ ਵੇਚਣੀ ਨਾ ਵੇਚਣੀ, ਕਹਿੰਦਾ ਮੇਰੀ ਮਰਜ਼ੀ ਹੈ, ਕਹਿੰਦਾ ਸਹੀ ਸਹੀ ਰੇਟ ਦੇ ਦੇ।
ਹਾਂ ਹਾਂ,
ਕਿਹੜਾ ਮਾਡਲ ਕਿਹੜਾ?
ਉਧਰ ਨੂੰ ਘੁਮਾ ਦੇ ਕੈਮਰਾ ਇੱਕ ਦਾ ਤਾਂ ਦੱਸ।
ਰੇਟ ਦੇਣਗੇ ਮੇਰੇ ਬਾਈ ਵੱਡੇ ਬਾਈ।
ਹਾਂ।
ਹਾਂ, ਮਾਡਲ 17।
4x4 sigma 4, ਠੀਕ ਹੈ।
ਹਾਂ ਹਾਂ
ਇਹ ਤਾਂ ਮੈਂ ਵੀ ਬਹੁਤ ਚਲਾ ਲਈ।
ਠੀਕ ਹੈ,
ਇਹ ਕਾਰ ਦੀ ਜਿਹੜੀ ਫੀਲ ਹੈ ਉਹਦੇ ਨਾਲੋਂ ਇਹਦੀ ਫੀਲ ਹੈ ਜਿਹੜੀ ਉਹ ਬਹੁਤ ਅਲੱਗ ਹੈ। ਤੈਨੂੰ ਤਾਂ ਆਪ ਲਿਆਂਦੀ ਹੈ।
ਬਹੁਤ ਅਲੱਗ ਹੈ। ਹਾਂ ਹਾਂ।
ਇਹ ਕਾਰ ਆਪਾਂ ਸਿਰਫ 26 ਦੀ ਦੇ ਦਾਂਗੇ ਸਰ, ਇਦੋਂ ਨਹੀਂ ਘਟਿਆ ਜਾਣਾ।
ਮਾਡਲ 17, 17 ਮਾਡਲ, 26 ਲੱਖ ਰੁਪਈਆਂ ਦੇ ਵਿੱਚ, ਨੰਬਰ ਸੋਹਣਾ 13 14, ਇਹ ਤਾਂ ਨਾਲ ਹੀ ਮਿਲ ਜਾਣਾ
17 ਦੇ ਲਾਸਟ ਦੀ ਹੈ। ਇਹਦਾ ਪਰਸਨਲ ਹੁੰਦਾ ਹੀ ਹੈ।
ਹੈ ਨਾਲ।
ਬਾਕੀ ਇਹਦਾ ਪ੍ਰੀਵੀਅਸ ਓਨਰ ਹੈ ਜਿਹੜਾ ਉਹ ਐਮਪੀ ਸੀਗਾ।
ਹਾਂ ਠੀਕ ਹੈ, ਠੀਕ ਹੈ ਜੀ।
ਹਾਂ, ਐਮਪੀ ਤੋਂ ਕਾਰ ਆਈ ਹੋਈ।
ਹੂੰ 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 ਕਾਰ ਸੋਹਣੀ ਆ ਬਈ, ਹਨਾ? ਇਹ ਤਾਂ Member of parliament ਦੀ ਕਾਰ ਹੈ।
ਐਮਪੀ ਮਤਲਬ ਮੱਧ ਪ੍ਰਦੇਸ਼ ਨਹੀਂ, member of parliament.
ਅੰਦਰੋਂ ਦਿਖਾ ਦਈਏ ਇੱਕ ਵਾਰੀ।
ਬਿਲਕੁਲ ਜੀ।
ਲਓ ਜੀ ਬਈ, ਆ ਜਾਓ। ਇਹ ਕਾਰ ਹੈ ਮੈਨੂਅਲ ਦੇ ਵਿੱਚ, ਵਾਹ ਜੀ, ਇਹਦੀ ਐਵਰੇਜ ਬਹੁਤ ਦਿੰਦੀ ਹੋਣੀ ਇਹ ਤਾਂ।
ਹਾਂ, ਐਵਰੇਜ ਉਹਦੇ ਨਾਲੋਂ ਜ਼ਿਆਦਾ ਜੀ ਇਹਦੀ।
ਹੂੰ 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 ਠੀਕ ਹੈ ਜੀ ਬਾਈ। ਲਓ ਬਈ, ਇਹ ਕਾਰ ਤੁਸੀਂ ਲਿਆ ਸਕਦੇ ਹੋ। ਰੇਟ ਕਾਰ ਦਾ 27 ਕਿੰਨਾ? 26, 26 ਦੀ ਦੇ ਦਾਂਗੇ।
26 ਦੀ ਦੇ ਦਾਂਗੇ।
ਘਟੋਗੇ ਤਾਂ ਸੀਗੇ ਲੱਖ 1.5 ਲੱਖ ਰੁਪਇਆ।
ਜੇ ਤਾਂ ਦੇਖ ਝੋਨੇ ਤੋਂ ਪਹਿਲਾਂ ਆ ਗਿਆ ਫਿਰ ਤਾਂ 13 ਦੂਣੀ 26, ਜੇ ਝੋਨੇ ਤੋਂ ਲੇਟ ਆਏ ਫਿਰ 14 ਦੂਣੀ 28 ਹੈ।
ਹਾਂ ਠੀਕ ਹੈ,
ਇੰਨਾ ਕੁ ਫਰਕ ਤਾਂ ਡਿਮਾਂਡ ਸਪਲਾਈ ਦਾ ਸਾਰਾ ਸਿਸਟਮ।
ਹਾਂ ਇਹ ਤਾਂ ਹੈ ਹੀ। ਆ ਵਰਨਾ ਕਾਰ ਕਿਹੜਾ ਮਾਡਲ ਹੈ?
ਵਰਨਾ 12 ਮਾਡਲ ਹੈ ਸਰ।
12 ਮਾਡਲ।
ਮੇਰੀ ਲਾਸਟ ਪੋਸਟਿੰਗ ਸੀਗੀ ਗੁਜਰਾਤ, ਤੁਹਾਨੂੰ ਪਤਾ ਹੀ ਹੈ ਏਅਰਫੋਰਸ ਚ ਰਿਹਾ, ਉੱਥੋਂ ਹੀ ਲਿਆਉਂਦਾ ਹੁੰਦਾ ਸੀ ਮੈਂ ਛੁੱਟੀ, ਕਿਤੇ ਟ੍ਰੇਨ 'ਚ ਆਏ ਨਹੀਂ ਆਪਾਂ ਸੁੱਖ ਨਾਲ।
ਠੀਕ ਹੈ। ਇਹ ਗੁਜਰਾਤ ਤੋਂ ਲਈ ਹੋਈ ਹੈ? ਠੀਕ ਹੈ, ਠੀਕ ਹੈ। ਅਸਾਂ ਵੀ ਉਧਰ ਗੱਡੀ ਖਰੀਦ ਲਿਆਏ ਹੈ।
ਹਾਂ, 12 ਮਾਡਲ ਹੈ ਇਹ। ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਜੀ ਸਿਰਫ 2.5 ਲੱਖ ਰੁਪਏ ਦੀ, 12 ਮਾਡਲ 1.6।
12 ਮਾਡਲ ਬਈ, 12 ਮਾਡਲ 1.6, 2,50,000 ਰੁਪਈਆਂ ਦੀ ਕਾਰ, ਵਰਨਾ ਕਾਰ।
ਬਿਲਕੁਲ ਸਰ, ਬਿਲਕੁਲ।
ਮੈਂ ਆਇਆ ਹੈਰਾਨ ਆ, ਜਿਹੜੇ ਗੁਜਰਾਤ ਵਾਲੇ ਨੇ ਬਈ, ਗੁਜਰਾਤ ਵਾਲੇ ਤਾਂ ਦਿੱਲੀ ਕਾਰਾਂ ਲੈਣ ਜਾਂਦੇ, ਤੁਸੀਂ ਗੁਜਰਾਤ ਤੋਂ ਲੈ ਜਾਂਦੇ ਹੁੰਦੇ ਹੈ।
ਹਾਂ, ਨਹੀਂ ਦਿੱਕਤ ਕੀ ਹੈ ਕਿ ਗੁਜਰਾਤ ਦੀ ਜਿਹੜੀ ਇਕਨੋਮੀ ਹੈ ਨਾ ਉਹ ਬਿਜ਼ਨਸ ਇਕਨੋਮੀ ਹੈ।
ਹਾਂ ਠੀਕ ਹੈ।
ਉੱਥੇ ਬੰਦੇ ਬਰਬਾਦ ਹੁੰਦੇ ਤੇ ਜੰਮਦੇ ਰਹਿੰਦੇ ਨੇ।
ਠੀਕ ਹੈ।
ਆਪਣੇ ਜਿਹਦੇ ਕੋਲੇ 7 ਕਿੱਲੇ ਆ ਉਹ ਹੌਲੀ ਹੌਲੀ ਗਰੋ ਕਰਦਾ।
ਹਾਂ ਹਾਂ
ਉੱਥੇ ਕਦੇ ਬੰਦਾ ਬਰਬਾਦ ਹੋ ਗਿਆ, ਕਦੇ ਚੱਲ ਗਿਆ। ਉਹਨਾਂ ਦੀਆਂ ਓਨਰ ਵੀ ਜ਼ਿਆਦਾ ਮਿਲਣਗੀਆਂ ਤੁਹਾਨੂੰ ਗੁਜਰਾਤ ਦੀਆਂ ਕਾਰਾਂ।
ਠੀਕ ਹੈ। ਹੂੰ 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 ਆ ਜਾਓ, ਆਹ ਕਾਰ ਆ ਗਈ। ਇਹ ਕਿਹੜਾ ਮਾਡਲ ਕਾਰ ਆ? ਇੱਕੋ।
ਇਕੋ ਸਪੋਰਟ ਹੈ ਸਰ, 2014 ਮਾਡਲ, 29 ਤੱਕ ਪਾਸ।
ਹਾਂ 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 ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 2.15 ਦੀ।
2.15।
ਹਾਂ, ਰੇਟ ਘੈਂਟ ਹੈ।
ਲੈ ਵੀ ਕਾਰ ਤਾਂ ਸੋਹਣੀ ਹੈ, ਰੇਟ ਵੀ ਸੋਹਣਾ ਹੈ। 2,15,000 ਰੁਪਏ ਦੀ ਇਕੋ ਸਪੋਰਟ, ਮਾਡਲ
2014 ਜੀ।
2014।
ਆਲਟੋ 800 ਵੀ 2-2 ਲੱਖ ਦੀ ਲੋਕ ਬਿੱਲ ਲਈ ਫਿਰਦੇ ਆ ਵਿੱਚ।
ਹਾਂ, ਤੇ ਇਹਦਾ ਫੇਰ ਵੀ ਬਈ ਹਨਾ ਇਕੋ ਸਪੋਰਟ ਨਾਲ ਐਨ ਪੂਰਾ ਵਧੀਆ ਫੀਲ ਆਉਂਦਾ ਕਾਰ ਦੇ ਵਿੱਚ।
ਬਿਲਕੁਲ
ਆਹ ਸਕਾਰਪੀਓ ਆਪਣੀ ਹੈ?
ਘੈਂਟ। ਸਕੋਰਪੀਓ ਦੇਖੋ ਆਈ ਹੈ।
ਹਲੇ ਆਈ ਹੈ।
ਹਾਂ, ਇਹ ਆਈ ਹੈ ਰਾਤ।
ਹਾਂਜੀ।
ਥੋੜਾ ਜਿਹਾ ਤੁਹਾਨੂੰ ਦਿਖਾਉਣ ਵਾਸਤੇ ਕਿ ਭਾਈ ਅਸੀਂ ਆਈਆਂ ਜਿਹੀਆਂ ਕਾਰਾਂ ਚੱਕਦੇ ਹਾਂ। ਕਈ ਕਹਿੰਦੇ ਨੇ ਫੌਜੀ ਦਾ ਖਰਾਬ ਚੱਕ ਲਿਆਉਂਦਾ, ਐ ਚੱਕ ਲਿਆਉਂਦਾ।
ਹੂੰ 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 ਜਿੰਨੀ ਕੋ ਜਿਹੇ ਜਿਹੀ ਉੱਥੇ ਕੰਡੀਸ਼ਨ ਹੁੰਦੀ ਹੈ, ਜਿਹੇ ਜਿਹਾ ਰੇਟ ਆਪਾਂ ਤੁਹਾਨੂੰ ਜਾਇਜ਼ ਦੇ ਦਿੰਦੇ ਆ।
ਦੇਖ ਲਓ ਕਿੰਨੀ ਕੁ ਖਰਾਬ ਹੈ। ਹਾਂ, ਬਸ ਰਬਿੰਗ ਰੂਬਿੰਗ ਹੀ ਕਰਨ ਵਾਲੀ ਹੈ, ਕੱਖ ਨਹੀਂ ਕਰਨ ਵਾਲਾ।
ਹੂੰ ਹੂੰ
ਇਹ 6 ਲੱਖ ਦੀ 16 ਮਾਡਲ ਹੈ।
16 ਮਾਡਲ।
ਬਟ ਇਹਨੂੰ ਚਲੋ ਐ ਹੁਣ ਬਾਰਿਸ਼ ਦਾ ਮੌਸਮ ਹੈ, ਮਾੜੀ ਮੋਟੀ ਟੱਚਿੰਗ ਕਰਨੀ ਹੈ, 5-7 ਦਿਨ ਲੱਗ ਜਾਣਗੇ।
ਹਾਂ, ਐਸ ਕਿਹੜੀ ਹੈ ਇਹ? S10।
ਇਹ S2 ਹੈ, ਇਹਨੂੰ ਕਨਵਰਟ ਕਰਾਂਗੇ S10 ਚ ਸਰ।
ਠੀਕ ਹੈ, S10 ਚ ਕਨਵਰਟ ਕਰਕੇ 6 ਲੱਖ ਰੁਪਈਆਂ ਦੀ ਕਨਵਰਟ ਕਰਕੇ ਤੁਹਾਨੂੰ ਕਾਰ ਦੇ ਦਾਂਗੇ ਬਈ ਆਪਾਂ ਨਾ।
ਹਾਂਜੀ,
ਤੇ ਇਹ ਕਾਰ ਲੈ ਜਾਓ।
ਆਪਾਂ ਤਿੰਨ ਗੱਡੀਆਂ ਛੱਡਿਆ, ਸਸਤੇ ਮੁੱਲ ਵਾਲੇ ਵੀ ਦਰਸ਼ਕ ਨੇ, ਉਹ ਕਹਿਣਗੇ ਵੀ ਤੁਸੀਂ ਮਹਿੰਗੀਆਂ ਮਹਿੰਗੀਆਂ ਦਿਖਾਈ ਜਾਂਦੇ ਹੋ।
ਹਾਂ ਹਾਂ, ਆ ਜਾਓ। PB 15 ਦੀ Honda City old shape, ਜਿਹੜੀ ਸਭ ਤੋਂ ਪਹਿਲੀਆਂ ਚ ਆਈ।
ਹੈਂ, ਪੁੱਠੇ ਗੇਅਰ ਵਾਲੀ,
ਪੁੱਠੇ ਪੁੱਠੇ ਗੇਅਰ ਦਾ ਮਤਲਬ?
ਪੁੱਠੇ ਗੇਅਰ ਵਾਲੀ ਦਾ ਸਰ ਇਹਦਾ ਇੰਜਣ ਉਲਟੀ ਸਾਈਡ ਹੁੰਦਾ, ਗੇਅਰ ਉਲਟੀ ਸਾਈਡ ਬਾਕੀ ਕਾਰਾਂ ਨਾਲੋਂ।
ਅੱਛਾ, ਹਾਂ ਹਾਂ
ਜਿਵੇਂ ਬਾਕੀ ਕਾਰਾਂ ਦੇ ਗੇਅਰ ਇੱਧਰ ਹੁੰਦਾ, ਇਹਦੇ ਉਲਟੀ ਸਾਈਡ ਹੁੰਦਾ।
ਹਾਂ ਹਾਂ, ਮੈਨੂੰ ਨਹੀਂ ਪਤਾ ਇਹ ਚੀਜ਼ ਬਾਰੇ, ਚਲੋ ਤੁਹਾਨੇ ਦੱਸਤਾ।
ਹਾਂ, ਇਹ ਗੱਡੀ ਹੈਗੀ ਆ 2002 ਮਾਡਲ, ਟਾਇਰ ਵਗੈਰਾ ਵਧੀਆ ਪਏ ਨੇ।
ਹਾਂ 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 ਹਾਂ,
ਇਹ ਗੱਡੀ ਆਪਾਂ ਸਿਰਫ ਤੇ ਸਿਰਫ 70,000 ਰੁਪਏ ਦੀ ਦੇ ਦਾਂਗੇ।
70,000 ਰੁਪਈਆਂ ਦੀ।
ਇਹ ਹੋਂਡਾ ਸਿਟੀ ਲਵਰਸ ਹੀ ਲੈ ਕੇ ਜਾਣਗੇ, ਕੋਈ ਪੁਰਾਣੀ ਸ਼ੇਪ ਦੀ ਵਧੀਆ ਕੰਡੀਸ਼ਨ 'ਚ ਮਿਲਦੀ ਨਹੀਂ।
ਹਾਂ, ਜਿਹੜੇ ਬੰਦੇ ਨੇ ਮੋਡੀਫਾਈ ਕਰਾਉਣੀ ਆ ਨਾ, ਉਹ ਬੰਦਾ ਆਹ ਕਾਰ ਨੂੰ ਲਿਜਾ ਸਕਦਾ, ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕੋਈ ਘਰੇਲੂ ਘਰੇ ਰੱਖਣ ਵਾਸਤੇ, ਸਿੱਖਣ ਵਾਸਤੇ ਲੈ ਕੇ ਜਾਊ ਇਹਨੂੰ।
ਹਾਂ, ਨਾ ਨਾ,
ਚਾਹੇ ਕਿਸੇ ਨੇ ਨੀਲੀ ਕਰਾ ਲਓ, ਪੀਲੀ ਕਰਾ ਲਓ, ਮਤਲਬ ਇਹ ਨਹੀਂ, ਇਹਦਾ ਲੁੱਕ ਹੀ ਬੜੀ ਘੈਂਟ ਨਿਕਲਦੀ ਆ ਬਾਈ, ਹਨਾ।
ਬਿਲਕੁਲ ਸਰ। ਹਾਂ,
ਮੈਂ ਜਦੋਂ ਮਤਲਬ ਹੁਣ ਤਾਂ ਖੈਰ ਚਲੋ ਸੋਚ ਵੱਡੀ ਹੋ ਗਈ ਹੈ ਨਾ, ਮਤਲਬ ਹਨਾ।
ਲੈਂਸਰ ਇਹ ਹੋਂਡਾ ਸਿਟੀ ਇਹ ਲੋਕ ਬਹੁਤ ਕਰਾਉਂਦੇ ਆ।
ਉਦੋਂ ਪਹਿਲਾਂ ਸੋਚਦੇ ਹੁੰਦੇ ਸੀ ਨਾ ਆਪਾਂ ਗੱਡੀ ਐ ਮੋਡੀਫਾਈ ਕਰਾਵਾਂਗੇ, ਐ ਕਰਾਵਾਂਗੇ।
ਅਸਲ 'ਚ ਜਿਹੜੇ ਇਰਾਦੇ ਆਪਾਂ ਨਾ, ਆਪਾਂ ਨੂੰ ਵਧੀਆ ਵਰਨਾ ਲੱਗਦੀਆਂ।
ਹਾਂ
ਜਿਹੜੇ ਆਪਣੇ 10 ਸਾਲ ਵੱਡੇ ਆ, ਕੈਨੇਡਾ ਕਨੂਡਾ ਉੱਠ ਗਏ ਸੀ, ਉਹਨਾਂ ਦਾ ਹਲੇ ਵੀ ਸੁਪਨਾ ਇਹੀ ਹੈ ਕਿ ਉਹਨਾਂ ਨੇ ਇਹ ਚੱਲਦੀਆਂ ਦੇਖੀਆਂ ਸੀ ਰੋਡ ਤੇ।
ਹਾਂ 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 ਹਾਂ, ਇਹ ਚੱਲਦੀਆਂ ਦੇਖੀ ਹੋਈਆਂ ਨੇ, ਸਹੀ ਗੱਲ ਹੈ।
ਹਾਂਜੀ,
ਤੇ ਬਈ ਇਹ ਕਾਰ ਵਧੀਆ, ਮਤਲਬ ਜੇ ਕਿਸੇ ਨੇ ਮੋਡੀਫਿਕੇਸ਼ਨ ਦੇ ਤੌਰ ਤੇ ਲੈਣੀ ਹੋਵੇ, ਅਸੀਂ ਹੁਣ ਸੋਚਦੇ ਹਾਂ ਵੀ ਗੱਲ, ਹਾਂ, ਆਪਾਂ ਸੋਚਦੇ ਵੀ ਲੰਮੇ ਰੂਟਾਂ ਤੇ ਜਾਣਾ, ਜੇ ਕਰਨਾ ਪਊ, ਇਹ ਥੋੜਾ ਜਿਹੀ ਚਲਾਈ, ਚਲੋ ਜੀ ਘਰੇ ਲਾਤੀ ਲਿਆ ਕੇ, ਹਨਾ, ਜਾਮੇ ਵਾਲਾ ਕੰਮ ਹੈ, ਸਹੀ ਗੱਲ ਹੈ।
ਹਾਂ, ਇੰਜਨ ਗੇਅਰ ਦੀ ਪੂਰੀ ਓਕੇ ਆ। ਹਾਂ, ਜਾਮੇ ਵਾਲਾ ਕੰਮ ਆ, ਸਪਲੈਂਡਰ ਨਹੀਂ ਜਾਮਾ।
ਹਾਂ ਹਾਂ, ਆਹ
ਇਹ ਗੱਡੀ ਸਰ 14 ਮਾਡਲ, 14 ਮਾਡਲ ਸਿਰਫ 1.5 ਲੱਖ ਰੁਪਏ ਦੀ।
ਹਾਂਜੀ, 14 ਮਾਡਲ ਲੈ ਵੀ ਬਈ।
ਬਿਲਕੁਲ। ਇਹਦਾ ਜੇ ਤਾਂ ਕੋਈ ਰਾਜਸਥਾਨ ਦਾ ਵੀਰ ਹੈ ਉਹਦਾ NOC ਕਢਾ ਦਾਂਗੇ, ਨਹੀਂ ਫਿਰ ਪੰਜਾਬ ਦਾ NOC ਹਲੇ ਬੰਦ ਹੋਏ ਹੋਏ ਨੇ 10 ਸਾਲ ਤੋਂ ਓਲਡ ਵਾਲੀਆਂ ਕਾਰਾਂ।
ਹਾਂ ਹਾਂ ਹਾਂ, ਠੀਕ ਆ। 14 ਮਾਡਲ 1.5 ਲੱਖ ਰੁਪਈਆਂ ਦੀ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਈ।
ਰਾਜਸਥਾਨ ਵਾਲੇ ਵੀਰਾਂ ਨੂੰ ਸ਼ੇਅਰ ਜ਼ਰੂਰ ਮਾਰ ਦਿਓ ਇਹ ਆਹ ਵਾਲਾ ਸ਼ਾਰਟ ਲੈ ਕੇ।
ਲੈ ਵੀ ਚੱਕ, ਰਾਜਸਥਾਨ ਬਹੁਤ ਸਾਰੇ Punjabi ਰਾਜਸਥਾਨ ਦੇ ਵਿੱਚ ਰਹਿੰਦੇ ਨੇ ਬਈ ਆਪਣੇ ਭਾਈ।
ਚਲੋ ਪੰਜਾਬ ਵਾਲੇ ਉਰਾਂ ਆ ਜਾਓ। ਇੱਕ ਗੁਜਰਾਤ ਹੋਰ ਖੜੀ ਹੈ, 13 ਮਾਡਲ ਡੇਢ ਦੀ ਜੀ।
ਹਾਂ, ਆਹ ਇਹ ਕਿਹੜਾ ਮਾਡਲ ਹੈ? ਹਾਂਜੀ, 13 ਮਾਡਲ ਆ।
ਹਾਂ
ਆ ਜਾਓ, ਇਹਦਾ ਫਰੰਟ ਦਿਖਾ ਦਈਏ ਆਪਾਂ ਤੁਹਾਨੂੰ। 13 ਮਾਡਲ ਪੂਰੇ ਪੂਰੇ 1.5 ਲੱਖ ਰੁਪਈਆਂ ਦੇ ਵਿੱਚ ਆਹ ਕਾਰ ਮਿਲ ਜਾਣੀ ਹੈ, ਗੁਜਰਾਤ ਨੰਬਰ ਦੀ, 0405 ਨੰਬਰ ਦੀ ਬਈ, ਹਨਾ।
ਬਿਲਕੁਲ ਸਰ। ਹਾਂ, ਲਾਏ ਲੱਗੇ ਹੋਏ ਨੇ, ਘੈਂਟ ਕਾਰ ਹੈ, ਲੰਮੀ ਬਹੁਤ ਹੈ।
ਅਲਾਏ ਲੱਗੇ ਨੇ। ਹੂੰ ਹੂੰ
I think ਇਹ ਜਿਹੜੀਆਂ ਸਟਾਕ ਸਿਡਾਨ ਆਉਂਦੀਆਂ ਸੀ ਉਹਨਾਂ 'ਚ ਸਭ ਤੋਂ ਲੰਮੀ ਹੈ।
ਹੂੰ ਤੇ ਕਾਰ ਇਹ ਸੋਹਣੀ ਆ ਬਈ, ਇਹ ਕਾਰ ਤੁਸੀਂ ਲੈ ਆ ਸਕਦੇ ਹੋ। ਹੋਰ ਕਾਰ ਹੈਗੀ ਜਿੱਦਾਂ ਕਰੂਜ਼ ਖੜੀ ਹੈ ਵੀਰੇ?
ਕਾਰ ਕਰੂਜ਼ ਖੜੀ ਆ ਆਪਣੇ ਕੋਲੇ ਸਰ, ਠੀਕ ਹੈ।
ਹਾਂ ਹਾਂ, ਇਹ ਹਲੇ ਅੰਡਰ ਪ੍ਰੋਸੈਸ ਆ।
ਇਹਨਾਂ ਦੇ ਮਤਲਬ ਇਹਦੀ ਰਬਿੰਗ ਰੂਬਿੰਗ ਰਹਿੰਦੀ ਹੈ। ਇਹ ਜਿਹੜੀਆਂ ਲਿਆ ਕੇ ਲਾਉਣੇ ਆ ਅਸੀਂ, ਉਹ ਐਵੇਂ ਖੜੀਆਂ ਹੁੰਦੀਆਂ।
ਹਾਂ ਹਾਂ, ਹੂੰ ਹੂੰ ਹੂੰ,
ਇਹਦੇ ਸ਼ੀਸ਼ੇ ਪੇਂਟ ਕਰਾਉਣੇ ਦਿੱਤੇ ਹੋਏ ਆ ਮੈਂ, ਉਹ ਰੀਅਰ ਵਿਊ ਮਿਰਰ, ਠੀਕ ਹੈ ਜੀ।
ਠੀਕ ਹੈ ਠੀਕ ਹੈ।
ਇਹ ਹਰਿਆਣਾ ਨੰਬਰ ਕਾਰ ਤੁਹਾਨੂੰ ਬਹੁਤ ਰੇਟ 'ਚ ਮਿਲ ਜੂ, 1.60 ਦੀ।
ਹੂੰ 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 ਮਾਡਲ
ਮਾਡਲ ਹੈਗਾ 2012,
12 ਮਾਡਲ ਕਰੂਜ਼ ਕਾਰ ਬਾਈ, ਫਰੰਟ ਦੇਖ ਲਓ ਮਾੜਾ ਜਿਹਾ।
ਪੰਜਾਬ ਨੰਬਰ ਵੀ ਖੜੀ ਆ ਬਾਈ ਆਪਣੇ ਕੋਲ।
ਹਾਂ, 1,60,000 ਰੁਪਈਆਂ ਦੀ ਕਰੂਜ਼, ਇਹ ਹਲੇ ਰੈਡੀ ਕਰਕੇ ਦੇ ਦਾਂ ਤੁਹਾਨੂੰ ਜਿਵੇਂ ਵੀ ਰੈਡੀ ਹੋਊਗੀ ਬਾਈ, ਹਨਾ। ਤੇ ਅਗਲੀ ਆ ਗਈ ਆਪਣੇ ਆਹ।
1.35 ਦੀ ਆਹ ਵਾਲੀ ਗੱਡੀ, 1.35 ਦੀ ਆਲਟੋ ਵਾਲੇ ਰੇਟ ਤੇ, 10 ਮਾਡਲ, ਐਨਓਸੀ ਹਾਜ਼ਰ ਹੈ।
ਠੀਕ ਹੈ, ਚੱਕ ਲਓ ਬਈ, 10 ਮਾਡਲ 1.35। ਆਹ i20, ਇਹ ਕਿਹੜਾ ਮਾਡਲ?
ਇਲਾਈਟ।
ਇਲਾਈਟ।
ਆਜ ਇੱਕ ਚੀਜ਼ ਦਿਖਾਈਏ ਬਾਈ ਗੁਰਸ਼ਰਨ, ਆਪਾਂ ਲੋਕ ਕਹਿੰਦੇ ਨਾ ਏਸੀ ਦੀ ਵੀ ਸਰਵਿਸ ਕਰਤੀ ਬਾਈ, ਅੰਦਰ ਲੈ ਕੇ ਜਾਈਂ ਕੈਮਰਾ।
ਹਾਂ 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 ਹਾਂ,
ਅਸੀਂ ਏਸੀ ਦੀ ਸਰਵਿਸ ਐਂ ਕਰਦੇ ਹਾਂ, ਖੋਲ ਖੂਲ ਕੇ, ਮਤਲਬ ਟੋਟਲ ਹਰੇਕ ਦੀ ਲਗਭਗ ਡੈਸ਼ਬੋਰਡ ਨਿਕਲਦਾ ਹੀ ਨਿਕਲਦਾ।
ਠੀਕ ਹੈ। ਹਾਂ ਹਾਂ ਹਾਂ, ਹੂੰ ਹੂੰ ਹੂੰ, ਵੀ ਪ੍ਰੋਪਰ ਕਲੀਨ ਕਰਕੇ ਦਿੰਨੇ ਆਪਾਂ।
ਪ੍ਰੋਪਰਲੀ ਸਰਵਿਸ ਮਤਲਬ ਸਰਵਿਸ, ਇਹ ਨਹੀਂ ਵੀ ਐ ਉਹ ਪੈਪ ਜਾ ਮਾਰਤਾ ਵੀ ਹੋ ਗਿਆ ਨਾ।
ਹਾਂ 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 ਹਾਂ। ਅੱਛਾ, ਮਾਡਲ 2000, ਪੈਸੇ?
17, 4 ਲੱਖ।
17 ਮਾਡਲ 4 ਲੱਖ ਰੁਪਏ ਬਈ। ਆਹ i10 grand model?
ਇਹ ਆਪਣੇ ਕੋਲੇ ਪੰਜਾਬ ਨੰਬਰ 2.5 ਲੱਖ ਦੀ ਖੜੀ ਹੈ ਜੀ, 13 ਮਾਡਲ ਜੀ, ਡੀਜ਼ਲ ਵਾਲੀ।
ਮਾਡਲ
ਇਹਦੀ ਐਵਰੇਜ ਤੁਸੀਂ ਰੱਖੀ ਹੋਈ ਹੈ।
13 ਮਾਡਲ 2.5 ਲੱਖ ਦੀ। ਇਹਦਾ ਵਾਧੂ, ਇਹਦਾ ਬੰਦਾ ਭੁੱਲ ਜਾਂਦਾ ਤੇਲ ਪਾ ਕੇ।
ਹਾਂ, ਇਹਦੀ ਐਵਰੇਜ 24 25 ਦੀ ਹੈ। ਹਾਂ,
ਇਹਦਾ ਐਵੇਂ ਮੰਨ ਕੇ ਚੱਲੋ ਪਲਟੀਨਾ ਆਇਆ।
ਪਲਟੀਨਾ ਗੱਡੀਆਂ 'ਚ।
ਹਾਂ, ਗੱਡੀਆਂ ਦੀ ਪਲਟੀਨਾ ਇਹ।
ਹਾਂ, ਇੱਕ ਪਲਟੀਨਾ ਆਪਣੇ ਕੋਲੇ 15 ਮਾਡਲ ਵੀ ਆਇਆ ਖੜਾ, ਉਹ ਦੇਖੋ।
ਠੀਕ ਹੈ, ਓਹੋ ਦਿਖਾ ਦਈਏ। ਆ ਮਰੂਤੀ ਵੀ ਤੁਹਾਡੀ ਹੈ ਇਹ?
ਬਿਲਕੁਲ ਬਿਲਕੁਲ ਸਰ। ਇਹ ਤਾਂ ਆਪਾਂ 30,000 ਤੋਂ ਇਹਦਾ ਸਭ ਤੋਂ ਪਹਿਲਾਂ ਨਾਂ ਲਿਆ ਸੀ।
ਠੀਕ ਹੈ, ਤੇ ਆ ਆ ਗਈ, ਪਹਿਲਾਂ ਤੁਹਾਨੂੰ ਉਹ ਦਿਖਾ ਦਈਏ।
ਇਹ 15 ਮਾਡਲ ਹੈ ਆਪਣੇ ਕੋਲੇ, ਜਿਹਦੀ ਹਰਿਆਣੇ 'ਚ ਹੈ ਨਾ, ਆਪਾਂ ਥੋੜਾ ਜਿਹਾ ਵਧੀ ਦੇ ਦਿੰਨੇ ਆ ਥੋੜਾ ਜਿਹਾ, ਮਤਲਬ ਆਹ ਦੇਖੋ ਇੰਨੀ ਕਰਸਟਿੰਗ, ਇਹ ਹਰਿਆਣੇ 'ਚ ਨਾਰਮਲ ਚੀਜ਼ਾਂ ਨੇ।
15 ਮਾਡਲ। ਹਾਂ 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 ਹਾਂ,
ਇਹੀ ਕਰਨ ਵਾਲੀ ਆ, ਹੋਰ ਇਹਦੇ ਕੱਖ ਨਹੀਂ ਕਰਨ ਵਾਲਾ, ਰੰਗ ਰੁੰਗ ਓਕੇ ਕਾਰ ਹੈ।
ਠੀਕ ਹੈ ਜੀ। ਹਾਂ, ਤੇ 15 ਮਾਡਲ, ਪੈਸੇ 2,65,000 ਦੀ।
ਸੋ ਇਹ ਵੀ ਡੀਜ਼ਲ ਹੈ, 15 ਮਾਡਲ, ਇਹ 2.65 ਦੀ ਦੇ ਦਾਂਗੇ। ਬਿਲਕੁਲ।
ਤੇ ਆ ਆ ਗਈ ਮਰੂਤੀ ਕਾਰ, ਜੇ ਕਿਸੇ ਨੇ ਸਿੱਖਣੀ ਕਰਨੀ ਆ 30,000 ਰੁਪਈਆਂ ਦੀ, ਬਸ 30,000 ਰੁਪਈਆਂ ਦੀ ਕਾਰ ਆ ਇਹ ਬਈ, ਹਨਾ।
30,000 ਤੋਂ ਬਸ ਸਮਝ ਜਾਓ ਤੁਸੀਂ। ਓਕੇ, ਪੰਜਾਬ ਨੰਬਰ ਹੈ ਤੇ ਮੈਨੂੰ 30 ਦੀ ਕਿੱਦਣ ਮਰਜ਼ੀ ਖੜਾ ਹੋ ਜਿਓ ਦੁਬਾਰੇ ਸਿੱਖ ਸੁੱਖ ਕੇ।
28 ਦੀ ਤਾਂ ਕਵਾੜੀਆ ਲਊਗਾ ਤੇ ਤੁਸੀਂ ਲੈਣੀ ਆ 30 ਦੀ, 2000 ਵੱਧ ਗਿਆ ਬਸ।
ਹਾਂ ਬਸ
ਤੇ ਬਸ ਇਹ ਕਾਰ ਤੁਸੀਂ ਲਿਜਾ ਸਕਦੇ ਹੋ Fauji carbazar longowal, ਜ਼ਿਲ੍ਹਾ ਸੰਗਰੂਰ। ਬਈ ਮੀਂਹ ਆ ਗਿਆ, ਰੀਲਾਂ ਬਣਾਵਾਂਗੇ ਠਹਿਰ ਕੇ ਬਈ।
ਆ ਜਾ ਅੰਦਰ।
ਸਤਿ ਸ਼੍ਰੀ ਅਕਾਲ ਜੀ।